ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਇੱਕੋ ਹੀ ਮੱਝ ਤੁਹਾਨੂੰ ਦਿਖਾਉਣੀ ਆ, ਬਾਕੀ ਆਉਣ ਤੋਂ ਪਹਿਲਾਂ ਜਿਹੜੀਆਂ ਵੇਖ ਗਈਆਂ ਵਾ। ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਆ ਨੀਲੀ ਦੀ ਮੱਝ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ।
ਚਲੋ ਵਧੀਆ ਚਾਹੀਦਾ। ਅੱਜ ਅੱਗੇ ਕਿੰਨੇ ਦਿਨ ਪਾਤੇ ਤੇ ਮੱਝ ਵੀ ਇੱਕ ਹੀ ਪਾਉਣ ਲੱਗੇ ਜੀ?
ਡੰਗਰ ਭਾਜੀ ਇਕੱਠੇ ਨਹੀਂ ਹੁੰਦੇ, ਡੰਗਰ ਤੇ ਖਿੱਚ ਬੜੀ ਜੇ।
ਅੱਛਾ।
ਇੱਕ ਕੱਲ ਵੇਚੀ ਜੇ ਤੇ ਇੱਕ ਮੱਝ ਤੜਕੇ ਵੇਚੀ, ਤੁਹਾਡੇ ਪਹਿਲਾਂ ਲੇਟ ਹੋ ਗਏ ਤੇ ਥੋੜਾ ਜਿਹਾ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਤੇ ਡੰਗਰ ਇਸ ਤਰ੍ਹਾਂ ਹੀ ਕਾਰੋਬਾਰੀ ਵੀਰ ਲੈ ਜਾਂਦੇ ਜੀ।
ਠੀਕ ਆ, ਮਤਲਬ ਹੁਣ ਫਿਰ ਇੱਕੋ ਹੀ ਰਹਿ ਗਈ, ਬਾਕੀ ਵੇਚ ਗਈਆਂ ਹਨਾ?
ਹਾਂਜੀ ਹਾਂਜੀ, ਇੱਕੋ ਰਹਿ ਗਈ ਭਾਜੀ, ਇੱਕੋ ਰਹਿ ਗਈ। ਬਾਕੀ ਭਾਜੀ ਇਸ ਤਰ੍ਹਾਂ ਹੀ ਵੀਡੀਓ ਵੇਖੇ ਵੀਰ ਤੁਹਾਡੇ ਵੀਡੀਓ ਤੋਂ ਹੀ ਮਾਲ ਪੂਰਾ, ਹਾਂ ਪੂਰਾ ਮਾਲ WhatsApp ਕਰ ਦਈਦਾ ਵੀਡੀਓ ਤੇ ਵੀ ਗੰਡਿਆ ਪੂਰਾ ਮਾਲ।
ਅੱਛਾ, ਪਹਿਲੀਆਂ ਪਿਛਲੀਆਂ ਵੀਡੀਓ ਵੇਖ ਕੇ ਫੋਨ ਲਈ ਜਾਣ। ਠੀਕ ਆ, ਠੀਕ ਆ।
ਹਾਂਜੀ, ਨਾ ਭਾਜੀ ਡਿਪਟੀ, ਪਿੰਡ ਚੱਕ ਮਿਸ਼ੀਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਚਲੋ ਨਾਮ ਦੱਸ ਦੇ ਕਰੀ ਆਪਣਾ। ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9781984725।
ਠੀਕ ਹੈ ਜੀ, ਲੋਪੋ ਕੇ ਜਗਾਵੇਂ ਦੇ ਲਾਗੇ ਆਪਣਾ ਪਿੰਡ।
ਹਾਂਜੀ, ਲੋਪੋ ਵਿੱਚ ਕੰਮ ਲੱਗੇ ਜੀ।
ਠੀਕ ਹੈ ਜੀ, ਆਹ ਦੇਖ ਸਕਦੇ ਜੀ, ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ ਇਹ?
ਇਹ ਭਾਜੀ 5.5 ਦੀ ਜੀ, 5.5 ਦੀ ਚੈੱਕ ਪਾਸ ਕੱਲ ਕਰਾ ਕੇ ਠੰਡਾ ਟੀਕਾ ਲਵਾਤਾ ਜੀ।
5.5 ਮਹੀਨੇ ਦੀ ਚੈੱਕ ਪਾਸ ਆ। ਤੇ ਦੁੱਧ ਕਿੰਨਾ ਦਿੰਦੀ ਜੀ?
ਦੁੱਧ ਭਾਜੀ 6 6.5 ਕਿਲੋ ਹੈਗਾ ਹੈ, ਪਰ ਆਪਾਂ ਨਾ 5.5 ਕਿਲੋ ਲਾਈਏ, ਕਿਲੋ ਕੁ ਘੱਟ ਹੀ ਲਾਈਏ।
ਅੱਛਾ, ਠੀਕ ਹੈ, ਠੀਕ ਹੈ,
ਹਾਂਜੀ, ਅਜੇ ਦਿਲ ਦੁੱਲ ਵੀ ਨਹੀਂ ਲਾਉਣ ਡਈ, ਮੰਨ ਲਓ ਬਾਹਰ ਨੂੰ ਖਿੱਚੀ ਜਾਂਦੀ ਆ, ਵਾੜਾਂ ਜਿਹੀਆਂ ਲੈਂਦੀ ਆ।
ਠੀਕ ਹੈ।
ਹਾਂਜੀ ਹਾਂਜੀ,
ਤੇ ਸੱਜਰ ਨੇ ਪਤਾ ਕਿੰਨਾ ਕੁ ਚਵਾਇਆ ਦੁੱਧ?
ਦੁੱਧ ਭਾਜੀ 13-14 ਕਿਲੋ ਚਵਾਇਆ ਮੈਨੇ, 13-14 ਕਿਲੋ।
ਅੱਛਾ,
ਤੇ ਬੰਦੇ ਮੰਨ ਲਓ ਦੁੱਧ ਦੁੱਧ ਵਾਲੇ ਸੀ, ਡੰਗਰ ਸਾਰੇ ਦੁੱਧ ਵਾਲੇ ਰੱਖੇ ਸੀ ਉਹਨਾਂ।
ਠੀਕ, ਅੱਛਾ, ਠੀਕ ਹੈ ਜੀ।
ਹਾਂਜੀ,
ਤੇ ਤੋਰੀਆਂ ਭਲਾ ਇੱਕ ਵਾਰੀ ਨੂੰ?
ਪਹਾੜੇ ਤੇ ਮਿਲਦੀ ਜੀ, ਪਹਾੜੇ ਤੇ ਭਾਜੀ, ਪਹਾੜੇ ਤੇ।
ਅੱਛਾ, ਪਹਾੜੇ ਤੇ ਮਿਲਦੀ।
ਲਓ ਜੀ,
ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਜਿਹੜੀ ਚੰਗੀ ਆ, ਸਾਂਭੀ ਸੁੰਭੀ ਵੀ ਚੰਗੀ ਆ। ਇੱਕ ਵਾਰੀ ਵੀਰ ਜੀ ਫਿਰ ਤੋਂ ਤੋਰਿਓ ਹਵਾਨਾ ਇਹਦਾ ਚੰਗੀ ਤਰ੍ਹਾਂ ਦਿਖਾ ਦਈਏ ਆਪਾਂ।
ਹੌਲੀ ਥੋੜਾ ਜਿਹਾ।
ਆਹ ਹਵਾਨਾ ਜਿਹੜਾ ਇਹਦਾ ਦੇਖ ਸਕਦੇ ਜੇ ਲਾਗੇ ਤੋਂ। ਲੈ ਆਓ ਜੀ।
ਡੇਅਰੀ ਭਾਜੀ ਉਹਨਾਂ ਦੀ, ਡੇਅਰੀ ਦੁੱਧ ਵਾਲੀ, ਤੇ ਸਾਰੇ ਡੰਗਰ ਮਾਲ ਬੜਾ ਉਹਨਾਂ ਕੋਲ, ਸਾਰੇ ਡੰਗਰ ਦੁੱਧ ਵਾਲੇ ਮੰਨ ਲਓ 13-14 ਕਿਲੋ ਵਾਲੀ ਕੋਈ ਵੀ ਨਹੀਂ ਮੰਨ ਲਓ ਘੱਟ ਮੈਂ ਹੈਗੀ ਉਹਨਾਂ ਕੋਲ।
ਅੱਛਾ, ਠੀਕ ਆ, ਠੀਕ ਆ, ਠੀਕ ਹੈ ਜੀ, ਠੀਕ ਆ।
ਤੇ ਪਿਛਲੇ ਸੂਏ 80,000 ਦੀ ਕਹਿੰਦੇ ਸੀ ਲਿਆਂਦੀ ਸੀ ਮੱਝ, ਤੇ 13-14 ਕਿਲੋ ਯਾਰ ਕਿ ਤੀਜਾ ਸੂਆ ਮੈਂ ਸੁਣੀ ਆ।
ਅੱਛਾ, ਤੀਸਰਾ ਸੂਆ ਇਹਨੇ ਸੂਣਾ ਵਾ।
ਹਾਂਜੀ ਹਾਂਜੀ, ਤੀਸਰਾ ਸੂਆ ਸੁਣਿਆ ਭਾਜੀ।
ਤੇ ਚਵਾ ਚੂ ਓਕੇ ਪੂਰਾ, ਥਣ ਥੁਣ ਓਕੇ ਸਾਰੇ?
ਪੋਲੀ ਬੜੀ ਹੈ, ਬਹੁਤੀ ਪੋਲੀ ਆ ਤੇ ਐ ਪੂਰੀ ਪੋਲੀ ਆ।
ਠੀਕ ਆ। ਤੇ ਇਹਦਾ ਮੁੱਲ
ਮੁੱਲ ਭਾਜੀ ਮੇਰੇ ਦਾ 60 ਹੀ ਕਰ ਲਈਏ,
ਵਿੱਚੋਂ ਕਰ ਦਈਏ ਕੁਛ ਮਾਨਤਾ ਨਾ?
ਕਰਾ ਲਓ, ਕੋਈ ਗੱਲ ਨਹੀਂ, ਤੁਸੀਂ ਕਰਾ ਲਓ, ਤੁਸੀਂ ਦੱਸ ਦਿਓ ਅੱਜ।
ਕਿੰਨੇ ਦੀ ਦੇ ਦਈਏ? 55 ਦੀ ਦੇ ਦਈਏ?
55 ਦੀ ਹੋਰ ਕਰ ਦਈਏ ਦੋ।
ਅੱਛਾ।
53,000 ਦੀ ਭਾਜੀ ਦੇਣੀ ਹੈ।
53,000 ਦੀ।
53,000 ਦੀ।
ਛੋਟ ਛਾਟ ਵਿੱਚ ਮੌਕੇ ਤੇ ਹੋ ਜਾਊਗੀ।
ਛੋੜ ਕਰ ਦਾਂਗੇ ਗੱਲ।
ਚਲੋ ਕੋਈ ਫੋਨ ਲਾਵੇ ਹਨਾ।
ਫੋਨ ਲਾਵੇ, ਅਜੇ ਤਾਂ ਭਾਜੀ ਜੀ ਨਹੀਂ ਲਾਉਣ ਡਈ ਮੱਝ।
ਠੀਕ ਹੈ ਜੀ।
ਤੇ ਬਾਕੀ ਚੋਣ ਗਲਤ ਹੋਵੇ ਕੋਈ ਭੂਰ ਨਹੀਂ ਹੈਗਾ, ਕੋਈ ਛੱਟਾ ਨਹੀਂ ਹੈਗਾ।
ਠੀਕ ਹੈ ਜੀ।
ਹਾਂਜੀ, ਕੋਈ ਚੈੱਕ ਕਰਾ ਕੇ ਖੜੇ ਆਪਣੀ, ਬਾਕੀ ਆਪਣੀ 2-3 ਦਿਨਾਂ ਦੀ ਗਾਰੰਟੀ ਜੇ ਕੋਈ ਲੈ ਵੀ ਜਾਊ।
ਤੇ ਠੀਕ ਠੀਕ ਹੈ ਜੀ।
ਹਾਂਜੀ, ਬਸ ਭਾਜੀ ਆਹ ਠੰਡੀ ਉਤਰਾ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਇਹ ਹੈ ਕਿ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ। ਪਸੰਦ ਹੋਵੇ ਤੇ ਲੈ ਜੇ, ਨਾ ਪਸੰਦ ਹੋਵੇ ਤੇ ਇੱਥੇ ਹੀ ਰਹਿਣ ਦੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।